ਹਾਂਜੀ ਮੌੜ ਸਾਹਿਬ, ਕੀ ਕਹੋਗੇ? ਅੱਜ ਤੁਸੀਂ ਸੱਦੋ ਪਿੰਡ ਕੁੜੀਆਂ ਦਾ ਵਿਆਹ ਕੀਤਾ ਜਾ ਰਿਹਾ, ਉੱਥੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਕੁਲਵਿੰਦਰ ਸਿੰਘ ਜੀ ਅਤੇ ਸਾਡੀ ਭੈਣ ਅਮਨਦੀਪ ਕੌਰ ਜੀ, ਜੋ ਕਿ ਅਸੀਂ ਪਿੰਡ ਸੱਦੋਵਾਲ ਦੇ ਵਿੱਚ ਖੜ੍ਹੇ ਹਾਂ। ਸਾਨੂੰ ਅੱਜ ਆ ਕੇ ਇੱਥੇ ਬਹੁਤ ਵਧੀਆ ਲੱਗਿਆ। ਸਮੁੱਚੀਆਂ ਗ੍ਰਾਮ ਪੰਚਾਇਤਾਂ, ਸਮੂਹ ਨਗਰ ਨਿਵਾਸੀ, ਜੋ ਦੋ ਗਰੀਬ ਲੜਕੀਆਂ ਦਾ ਸ਼ਾਦੀ ਕੀਤੀ ਗਈ ਆ, ਇਹਦੇ ਨਾਲ ਮਨ ਖੁਸ਼ ਹੁੰਦਾ, ਕਿਉਂਕਿ ਆਪਾਂ ਦੇਖਿਆ ਗਾ ਵੀ ਇਹੋ ਜਿਹੇ ਕੰਮ ਹਰੇਕ ਦੇ ਕਰਮਾਂ ਦੇ ਵਿੱਚ ਨਹੀਂ ਹੁੰਦੇ। ਇਹ ਕੋਈ ਕੋਈ ਬੰਦਾ ਹੀ ਕਰ ਸਕਦਾ। ਜਦੋਂ ਇੱਥੇ ਆ ਕੇ ਸਾਨੂੰ ਪਤਾ ਲੱਗਿਆ ਵੀ ਐਡਾ ਵੱਡਾ ਪ੍ਰੋਗਰਾਮ ਪਿੰਡ ਦੇ ਵਿੱਚ ਹੋ ਰਿਹਾ, ਛੋਟਾ ਜਿਹਾ ਪਿੰਡ ਆ ਸੱਦੋਵਾਲ, ਜੋ ਕਿ ਹਲਕਾ ਮਹਿਲ ਕਲਾਂ ਦਾ ਆਪਾਂ ਦੇਖਿਆ ਇੱਕ ਛੋਟਾ ਜਿਹਾ ਪਿੰਡ ਆ, ਪਰ ਪ੍ਰੋਗਰਾਮ ਬਹੁਤ ਵਧੀਆ ਲੱਗਿਆ ਜੀ, ਜੋ ਸਾਡੀ ਭੈਣ ਨੇ ਅਤੇ ਬਾਬਾ ਕੁਲਵਿੰਦਰ ਜੀ ਨੇ ਕਰਾਇਆ ਅਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਕਰਵਾ ਰਹੇ ਨੇ। ਸਾਨੂੰ ਬਹੁਤ ਖੁਸ਼ੀ ਮਹਿਸੂਸ ਹੋਈ। ਅਸੀਂ ਤਾਂ ਕਹਿੰਦੇ ਹਾਂ ਇਹੋ ਜਿਹੇ ਪ੍ਰੋਗਰਾਮ ਪਿੰਡ ਪਿੰਡ ਹੋਣੇ ਚਾਹੀਦੇ ਆ। ਅਸੀਂ ਤਾਂ ਜੇ ਇਹ ਵੀ ਆਪਣੇ ਜਦੋਂ ਬੋਲ ਰਹੇ ਸੀ, ਸਾਰੀਆਂ ਸੰਗਤਾਂ ਨੂੰ ਕਿਹਾ ਵੀ ਜਿਵੇਂ ਬੂੰਦ ਬੂੰਦ ਨਾਲ ਤਲਾਬ ਭਰ ਜਾਂਦਾ ਨਾ, ਵੀ ਸਾਰਿਆਂ ਨੂੰ ਆਪਾਂ ਨੂੰ ਵੱਧ ਤੋਂ ਵੱਧ ਇਸ ਸਮੁੱਚੀ ਟੀਮ ਦੀ ਹੈਲਪ ਕਰਨੀ ਚਾਹੀਦੀ ਹੈ, ਕਿਉਂਕਿ ਜੇ ਐਤਕੀ ਨਾ ਦੋ ਲੜਕੀ ਦਾ ਸ਼ਾਦੀ ਇੱਥੇ ਕਰੀ ਹੈ, ਅਗਲੀ ਵਾਰ ਇਹ ਇੱਥੇ 11 ਲੜਕੇ ਦੀ ਸ਼ਾਦੀ ਕਰ ਵੀ। ਇਸ ਲਈ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਇਹ ਸਮੁੱਚੀ ਟੀਮ ਬਾਬਾ ਕੁਲਵਿੰਦਰ ਸਿੰਘ ਤੇ ਭੈਣ ਅਮਨਦੀਪ ਕੌਰ ਦਿਨ ਦੁੱਗਣੀ ਰਾਤ ਚੌਗੁਣੀ ਇਸ ਤਰ੍ਹਾਂ ਲੜਕੀਆਂ ਦੇ ਵਿਆਹ ਕਰਦੇ ਰਹਿਣ। ਇੰਨਾ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।